ਨਹੀਂ, ਕੀ ਗੱਲ ਏਦਾਂ ਬੈਠਾ ਵਾਂ?
ਸਾਡਾ ਡੈਡੀ ਭੂਆ ਨੂੰ।
ਛੱਡ ਆਇਆ ਯਾਰ, ਮੇਰਾ ਤਾਂ ਨਾ ਮੋਢਾ ਦੁਖਣ ਡਿਆ ਪਿਆ ਈ ਓ। ਭੂਆ ਤੇਰੇ ਨੇ ਟੈਚੀ ਦਾ ਸਮਾਨ ਪਾ ਲਿਆ ਜ਼ਿਆਦਾ, ਤੇ ਉਹ ਤਾਂ ਮੈਂ ਫਿਰ ਜਾ ਕੇ ਵੇਖਿਆ, ਮੈਂ ਕਿਹਾ ਤੇ ਇਹਨਾਂ ਦਾ ਚੁੱਕਦੇ ਨਹੀਂ ਅੱਗੇ ਜਾ ਕੇ।
ਅੱਛਾ। ਹੂੰ ਹੂੰ।
ਇਹ ਦੋ ਕਰਾਏ ਉਹਦੇ ਲਗੇਜ। ਤੇਰੀ ਮਾਂ ਨੇ ਮੈਨੂੰ ਪਹਿਲਾਂ ਜਾਣ ਨਹੀਂ ਦਿੱਤਾ ਨਾ, ਜਾਣ ਦਿੰਦੀ ਉਹ ਸਾਰਾ ਕੰਮ ਕਰਾਉਣਾ ਸੀ। ਚੱਲ ਛੱਡ ਪਰੇ ਤੂੰ, ਤੇ ਤੈਨੂੰ ਗੱਲ ਹੋਈ ਆ?
ਉਹ ਡੈਡੀ ਗੱਲ ਗੁੱਲ ਕੀ ਹੋਣੀ ਆ, ਉਹ ਰੋਜ਼ ਉਹੀ ਤਮਾਸ਼ੇ।
ਹਾਂ,
ਪਹਿਲਾਂ ਮੈਂ ਦੱਸਾਂ ਮੇਰਾ ਵਿਆਹ ਕਾਹਤੋਂ ਕੀਤਾ ਸੀਗਾ? ਜੇ ਤੁਹਾਨੂੰ ਪਤਾ ਉਹ ਮਾੜੇ ਘਰ ਦੇ ਆ, ਬਾਰ-ਬਾਰ ਤੇ ਮਾਤਾ ਇੱਕੋ ਗੱਲ ਜਤਾਉਂਦੇ ਆ ਕਿ ਮਾੜੇ ਆ, ਮਾੜੇ ਆ, ਮਾੜੇ ਆ, ਤੇ ਮਾੜੇ ਮੈਂ ਲੱਭੇ ਆ।
ਤਮਾਸ਼ਾ ਕੀ ਗੱਲ ਹੋ ਗਈ ਹੁਣ?
ਤਮਾਸ਼ਾ ਥੋੜਾ, ਤਮਾਸ਼ਾ ਬਹੁਤ ਜ਼ਿਆਦਾ ਲੱਗਾ।
ਕੀ ਗੱਲ ਹੋ ਗਈ ਆ?
ਮੈਂ ਜਦੋਂ ਖਾਦ ਪਾ ਕੇ ਆਇਆ ਬਾਹਰੋਂ, ਤੁਸੀਂ ਗਏ ਮੇਰੇ ਲਾਗੋਂ, ਉਹ ਮੈਂ ਆਉਂਦਾ ਨੇ ਮੰਮੀ ਡੈਡੀ ਤਿਆਰ ਹੋ ਗਏ ਦਲਜੀਤ ਦੇ।
ਆਹੋ। ਅੱਛਾ।
ਪਹਿਲਾਂ ਤਾਂ ਮੈਂ ਕਹਾਂ ਮੈਂ ਫੁਲਕਾ ਛਕ ਲਓ, ਤੇ ਮਾਤਾ ਨੇ ਇੱਕ ਵਾਰੀ ਮੂੰਹ ਚੋਂ ਨਹੀਂ ਕਿਤੇ ਨਿਕਲਿਆ ਵੀ ਕਿ ਛਕ ਲਓ ਨਾ, ਆਂਦੀ ਉਹ ਲੇਟ ਹੋਣ ਡਿਆ ਤੇ ਇਹਨਾਂ ਨੂੰ ਜਾਣ ਦੇ ਉਹ ਸਾਹਮਣੇ ਹੀ।
ਅੱਛਾ, ਉਹਨਾਂ ਸਾਹਮਣੇ ਕਹਿੰਦੀ ਤਾਂ?
ਤੇ ਫੇਰ ਮੈਂ ਚਲੋ ਕੋਈ ਨਹੀਂ, ਜੇ ਤੁਸੀਂ ਚੜੀ ਜਾਣਾ ਵਾ, ਧੁੱਪ ਚੜੀ, ਚਲੋ ਮੈਂ ਵੀ ਫ੍ਰੀ ਆ ਹੁਣ, ਤੁਹਾਨੂੰ ਮੈਂ ਗੱਡੀ ਤੇ ਛੱਡ ਆਉਣਾ।
ਆਹੋ।
ਇਹ ਮੇਰੀ ਬਾਂਹ ਫੜ ਕੇ ਮੈਨੂੰ ਲੈ ਗਏ ਉੱਧਰ। ਇਹ ਉਹ ਗੱਡੀਆਂ 'ਚ ਬਹਿਣ ਵਾਲੇ ਆ, ਫਲਾਣਾ ਢੀਂਗ ਆ, ਚੰਗੀ ਉੱਚੀ ਉੱਚੀ ਗੱਲਾਂ ਕੀਤੀਆਂ ਕਿ ਜਦੋਂ ਗੱਲਾਂ ਬਾਤਾਂ ਹੋ ਗਈਆਂ, ਫੇਰ ਮੈਂ ਆਇਆ ਇੱਥੇ ਤੇ ਉਦੋਂ ਮੰਮੀ ਡੈਡੀ ਹੁਣੀ ਕਹਿੰਦੇ ਵੀ ਨਹੀਂ ਪੁੱਤ ਤੁਸੀਂ ਬਹੁ, ਆਪਾਂ ਚੱਲੇ ਆਂ, ਤੇ ਤੁਰ ਪਏ।
ਯਾਰ ਇਹਨਾਂ ਨਾ
ਇੰਨੀ ਗੱਲ ਸੁਣ ਕੇ ਦੱਸੋ ਮੈਨੂੰ ਵੀ ਉਹਨਾਂ ਨੂੰ ਗੱਲਾਂ ਨਾ ਸੁਣੀਆਂ ਹੋਣਗੀਆਂ।
ਸਾਰਾ ਸੁਣਦਾ ਨਿਆਣਾ ਕੌਣ ਹੁੰਦਾ ਵਾ? ਇਹਦੇ ਦਿਮਾਗ ਨੂੰ ਕੀ ਹੋ ਗਿਆ?
ਇਹਨਾਂ ਨੇ ਮੈਨੂੰ ਉੱਥੇ ਜਾਣ ਜੋਗਾ ਛੱਡਿਆ? ਦੱਸੋ ਮੈਨੂੰ।
ਇਹ ਤਾਂ ਬਹੁਤ ਮਾੜੀ ਗੱਲ ਹੈ ਇਹਦੇ ਵਾਸਤੇ। ਮੇਰੀ ਗੱਲ ਸੁਣ, ਉਹ ਮੇਰੀ ਗੱਲ ਸੁਣ, ਤੂੰ ਕੋਈ ਅ, ਐਵੇਂ ਨਾ ਪੁੱਠਾ ਕੰਮ ਨਾ ਕਰੀ ਕੋਈ।
ਡੈਡੀ ਮੈਂ ਤੰਗ ਆਇਆ ਜੇ ਇਹ ਗੱਲੋਂ, ਮੈਂ ਇਹ ਗੱਲ ਦਾ ਹੱਲ ਕਰੋ ਕੋਈ। ਪੁੱਠਾ ਮੈਂ ਕੀ ਕਰਨਾ ਤੇ ਕੀ ਨਾ ਕਰਨਾ ਹਨਾ।
ਆਹੋ ਚੱਲ, ਮੈਂ ਸੁਧਾਰ ਦੂੰਗਾ ਵੀ ਤੇਰੀ ਮਾਂ ਤੇਰੀ ਨੂੰ ਇੱਥੇ।
ਨਹੀਂ ਨਹੀਂ, ਇਦਾਂ ਨਹੀਂ ਡੈਡੀ, ਆਵਾਜ਼ ਮਾਰੋ ਤੇ ਸਾਹਮਣੇ ਗੱਲ ਹੋਊ ਜਿਹੜੀ ਹੋਊਗੀ ਤੇ ਗੱਲ ਦਾ ਨਿਬੇੜਾ ਕਰਨਾ ਵਾ।
ਮੇਰੀ ਗੱਲ ਸੁਣ, ਇੱਥੇ ਬਣੂਗਾ ਫੇਰ ਰੌਲਾ ਪਊਗਾ ਜ਼ਿਆਦਾ, ਉਹਨੂੰ ਮੈਂ ਇੱਥੇ ਅੰਦਰੇ ਕਰੂੰਗਾ ਸੈੱਟ।
ਮੈਂ ਅੱਕ ਗਿਆ ਹੁਣ ਬਸ। ਪਰ ਡੈਡੀ ਮੈਂ ਅੱਕ ਗਿਆ ਜੇ ਇਹ ਗੱਲੋਂ।
ਉਹ ਇਦਾਂ ਦੀ ਗੱਲ ਨਹੀਂ ਕਰਦੀ ਹੁੰਦੀਆਂ, ਏਡੀ ਛੇਤੀ ਡੱਕੀ ਜਾਂਦਾ।
ਉਹ ਨਹੀਂ, ਮੰਨ ਲਓ ਹੁਣ ਰਿਸ਼ਤੇਦਾਰੀਆਂ ਤੇ ਉਹ ਸਾਹਮਣੇ ਬੇਇੱਜ਼ਤੀ ਹੋਣ ਡਿਆ ਪਿਆ ਤੇ ਕੀ ਬੰਦਾ ਰਹਿੰਦਾ ਹਾਂ।
ਉਹ ਮੈਨੂੰ ਸਾਰਾ ਪਤਾ ਤੇਰੀ ਮਾਂ ਦੇ ਸੁਭਾਅ ਦਾ, ਕਿ ਕਿੱਦਾਂ ਦਾ ਸੁਭਾਅ ਇਹਦਾ ਗੰਦਾ ਵਾ। ਸਾਰਾ ਦਿਨ ਇਹਦੀ ਜ਼ਬਾਨ ਮੂੰਹ 'ਚ ਪੈਂਦੀ ਨਹੀਂ ਗੀ।
ਕੰਮ ਮੈਂ ਆਪਣਾ ਕਰ ਲਿਆ ਸੀ ਤੇ ਜੇ ਮੈਂ ਘੰਟਾ ਉਹਨਾਂ ਨੂੰ ਲਾ ਕੇ ਛੱਡ ਆਉਂਦਾ ਤੇ ਫਿਰ ਕੀ ਹੋ ਜਾਣਾ ਸੀ ਉੱਥੇ।
ਇਹਦੇ ਮਨ 'ਚ ਪਤਾ ਨਹੀਂ ਕੀ ਇਹ ਵਹਿਮ ਬਹਿ ਗਿਆ ਵਾ, ਮਾੜੇ ਮਾੜੇ। ਉਹ ਮਾੜਾ ਬੰਦਾ ਯਾਰ ਦਿਲ ਦਾ ਹੁੰਦਾ ਵਾ, ਉੱਦਾਂ ਬੰਦਾ ਮਾੜਾ ਨਹੀਂ ਹੁੰਦਾ। ਕਿਸੇ ਦੇ ਚੀਜ਼ ਘਰ 'ਚ ਵੱਧ, ਕਿਸੇ ਦੇ ਘੱਟ ਵਾ, ਬੰਦਾ ਭੁੱਖਾ ਕੋਈ ਨਹੀਂ ਮਰਦਾ।
ਦਿਲ ਦੇ ਤੇ ਚੰਗੇ ਆ ਨਾ।
ਆਹੋ, ਸਾਰੇ ਰੋ- ਰੋਟੀ ਖਾ ਕੇ ਸੌਂਦੇ ਆ। ਇਹ ਤੋਂ ਮਾੜਾ ਕੌਣ ਹੋਏਗਾ? ਇਸ ਹਿਸਾਬ ਨਾਲ ਬੋਲਦੀ ਹੈ, ਮੈਨੂੰ ਤਾਂ ਇਹ ਮਾੜੀ ਲੱਗਦੀ ਸਭ ਤੋਂ।
ਉਹਨਾਂ ਨੂੰ ਨਹੀਂ ਫਰਕ, ਉਹਨਾਂ ਨੂੰ ਨਹੀਂ ਫਰਕ ਪੈਂਦਾ ਕੋਈ।
ਚੱਲ ਕੋਈ ਗੱਲ ਨਹੀਂ ਮੇਰਾ ਪੁੱਤ, ਤੂੰ ਨਾ ਫਿਕਰ ਨਾ ਕਰ, ਤੇ ਮੈਂ ਕਰਦਾ ਗੱਲ ਉਹਦੇ ਨਾਲ। ਦਲਜੀਤ ਕਿੱਥੇ ਆ?
ਅੰਦਰ ਹੀ ਹੋਣੀ ਡੈਡੀ।
ਉਹ ਤੇ ਸਾਹਮਣੇ ਗੱਲਾਂ ਹੋਈਆਂ ਸਾਰੀਆਂ।
ਮੰਨ ਲਓ ਇੱਥੇ ਉਹ ਸੀਗੇ ਤੇ ਉੱਧਰ ਮੈਨੂੰ ਲੈ ਗਏ ਆ ਤੇ ਚੰਗੀ ਉੱਚੀ ਗੱਲਾਂ ਕੀਤੀਆਂ।
ਬਹੁਤ ਮਾੜੀ ਗੱਲ ਇਹਦੇ ਵਾਸਤੇ ਹੈ।
ਇੱਕੋ ਘਰ 'ਚ ਗੱਲਾਂ ਹੁਣ ਉੱਚੀ ਉੱਚੀ ਤੇ ਸੁਣਦੀਆਂ ਹੀ ਆ।
ਹੁਣ ਕਿੱਥੇ ਆ ਇਹ?
ਪਤਾ ਨਹੀਂ ਇਹ ਵੇਖ ਲਓ ਅੰਦਰ।
ਚੱਲ ਮੇਰੀ ਗੱਲ ਸੁਣ, ਤੂੰ ਫਿਕਰ ਨਾ ਕਰੀ, ਚੱਲ ਅੰਦਰ ਜਾ ਕੇ ਬਹਿ ਤੂੰ, ਇੱਥੇ ਨਾ ਬਹਿ।
ਚਲੋ ਮੈਂ ਆਉਣਾ ਕੋਈ ਨਾ।
ਆਹ ਸੋਚੀ ਦੇ ਨਹੀਂ ਹੁੰਦਾ ਐਵੇਂ, ਇਹ ਉਮਰ ਸੋਚਣ ਦੀ ਨਹੀਂ ਗੀ ਤੇਰੀ।
ਵੇ ਕਿੱਦਾਂ ਲੰਮੇ ਪਈ ਆ, ਜ਼ਬਾਨ ਤੇ ਆ ਥੱਕੀ ਹੋਣੀ ਆ, ਤਾਂ ਉੱਠ ਕੇ ਬਹਿ ਚੱਲ।
ਨਾ ਕਾਹਦੀ ਜ਼ਬਾਨ ਚਲਾ ਕੇ ਥੱਕ ਗਈ ਮੈਂ?
ਉਹ ਮੇਰੀ ਗੱਲ ਸੁਣ, ਦੋ ਘੜੀ ਮੈਂ ਘਰੋਂ ਚੱਲ ਜਾ ਤੇ ਤੇਰਾ ਇਹ ਕੁਝ ਖਾਣਾ ਦਾ ਮਾਰੋ।
ਹਾਂ। ਨਹੀਂ, ਜਿਹੜਾ ਹੁੰਦਾ ਮੇਰੇ ਗੱਲ ਪੈ ਜਾਂਦਾ, ਜਿਹੜਾ ਹੁੰਦਾ ਕਿਤੇ ਮੇਰੀ ਗੱਲ ਤੇ ਸੁਣ ਲਾ। ਹੈ, ਮੈਂ ਤਾਂ ਸਵੇਰ ਦੀ ਡੀਕਣ ਡਈ ਆ ਵੀ ਕਦੋਂ ਤੂੰ ਆਏ ਤੇ ਕਦੋਂ ਮੈਂ ਤੇਰੇ ਨਾਲ ਗੱਲ ਕਰਾਂ, ਤੇ ਤੂੰ ਫੇਰ ਆਉਂਦਾ ਬਾਹਰੋਂ ਭਰਿਆ ਪੀਤਾ ਹੀ ਆਇਆ ਵਾ।
ਤੇਰੀ ਗੱਲ ਕੀ ਸੁਣਨੀ ਮੈਂ? ਚੱਲ ਪਹਿਲਾਂ ਤੂੰ ਦੱਸ।
ਮੈਂ ਕਾਹ ਦੱਸਣੀ ਆ?
ਹਾਂ,
ਤੇਰੇ ਮੁੰਡੇ ਨੇ ਭਾਂਡੇ ਚੁੱਕ ਚੁੱਕ ਮਾਰੇ ਮੇਰੇ ਸਿਰ 'ਚ।
ਜਿਹੜੀ ਗੱਲ ਮਾਰਿਆ ਨਾ, ਪਤਾ ਲੱਗ ਗਿਆ ਮੈਨੂੰ ਕਿਉਂ ਮਾਰਿਆ ਨੇ।
ਦੱਸ ਕਿਹੜੀ ਗੱਲੋਂ ਮਾਰੇ?
ਉਹ ਜੇ ਵਿਚਾਰੇ ਆ ਗਏ, ਇੱਕ ਰਾਤ ਰਹਿ ਗਏ ਆ, ਤੇ ਤੈਨੂੰ ਕੀ ਤਕਲੀਫ ਹੋਈ ਆ? ਉਹਨਾਂ ਦੇ ਸਾਹਮਣੇ ਇੰਨੀਆਂ ਗੱਲਾਂ ਕੀਤੀਆਂ ਵਾ, ਅਗਲੇ ਦੇ ਦਿਲ ਤੇ ਕੀ ਬੀਤੀ ਹੋਊਗੀ?
ਨਹੀਂ, ਮੈਂ ਮਰ ਜਾ, ਉਹਨੇ ਸਾਹਮਣੇ ਕਿਹਦੇ ਗੱਲ ਕੀਤੀ ਆ? ਕਿਹੜੀ ਗੱਲ ਹੋਈ ਉਹਨਾਂ ਦੇ ਸਾਹਮਣੇ?
ਜਦੋਂ ਬੰਦਾ ਘਰ ਹੋਵੇ ਨਾ ਤੇ ਸਾਰੀ ਗੱਲ ਕਰਨੀ ਪੈਂਦੀ ਆ।
ਨਹੀਂ, ਆਪਣੇ ਬੱਚੇ ਨਾਲ ਮੈਂ ਜਿਹੜੀ ਮਰਜ਼ੀ ਗੱਲ ਕਰਾਂ, ਕਿਸੇ ਨੂੰ ਇਹਦੇ ਵਿੱਚ ਕਾਹਦੀ ਤੰਗੀ ਹੈ? ਮੈਂ ਆਪਣੇ ਮੁੰਡੇ ਨੂੰ ਆਵਾਜ਼ ਨਹੀਂ ਮਾਰ ਸਕਦੀ?
ਕੰਧਾਂ ਦੇ ਵੀ ਕੰਨ ਹੁੰਦੇ ਪਤਾ।
ਤਾਂ ਹੋਏ ਰਹਿਣ ਕੰਧਾਂ ਦੇ ਕੰਨ, ਮੈਨੂੰ ਕੰਧਾਂ ਨਾਲ ਕੋਈ ਮਤਲਬ ਨਹੀਂ ਆ, ਮੈਨੂੰ ਆਪਣੇ ਘਰ ਨਾਲ ਮਤਲਬ ਆ। ਗੱਲਾਂ ਕਰਦੇ ਫਿਰਦੇ ਤੁਸੀਂ। ਮੈਂ ਸਿਰਫ ਉਹਨੂੰ ਉਹਨਾਂ ਲਾਗੋਂ ਆਵਾਜ਼ ਮਾਰੀ ਕਿ ਸਨੀ ਮੇਰੀ ਗੱਲ ਸੁਣ, ਤੇ ਸਨੀ ਹੁਣ ਤੇ ਮੇਰੇ ਸਿਰ ਤੇ ਚੜ ਗਏ।
ਤੂੰ ਜਿਹੜੇ ਮਿਹਣੇ ਮਾਰਦੀ ਆ ਨਾ, ਮੈਨੂੰ ਸਾਰਾ ਪਤਾ ਵਾ, ਮੈਂ ਸਾਰੀ ਗੱਲ ਸੁ- ਸੁਣਦੀ ਆ। ਤੂੰ
ਚੱਲ ਚੰਗਾ ਹੋਇਆ ਸੁਣ ਲਈ ਆ, ਤੇ ਤੂੰ ਵੀ ਸੁਣ ਲਈ, ਤੇਰੇ ਮੁੰਡਿਆਂ ਨੇ ਵੀ ਸੁਣ ਲਈ ਆ, ਤੇ ਮੈਨੂੰ ਫਿਰ ਘਰੋਂ ਕੱਢ ਦੋ ਕੁੰਮ ਦੇ ਕੇ।
ਤੂੰ ਨਾ ਉਹ ਸੋਲ੍ਹਵੀਂ ਸਦੀ ਦੀ ਜਨਾਨੀ ਵਰਗੀ ਹੋ ਗਈ ਆ। ਕੋਈ ਤੇਰੇ ਚ ਪੜ੍ਹਿਆ ਲਿਖਿਆ ਵਾਲੀ ਗੱਲ ਹੈ ਨਹੀਂ ਤੇਰੇ।
ਬੇਗੁਣੀ ਤੇ ਮੈਂ ਵਾਂ ਜਿਹੜੀ ਇਸ ਘਰ ਵਿੱਚ ਆ ਗਈ ਤੇ ਇੰਨਾ ਸਾਲ ਕੱਢਤੇ ਆ ਤੇ ਤੀਲਾ ਤੀਲਾ ਜੋੜ ਕੇ ਤੇ ਘਰ ਬਣਾਉਂਦੀ ਰਹੀ ਆ, ਤੇ ਹੁਣ ਮੇਰੇ ਕੋਲ ਨਾ ਇੰਨਾ ਹੱਥਾਂ ਨਾਲ ਤਾਂ ਘਰ ਜਿਹੜਾ ਢਾਇਆ ਨਹੀਂ ਜਾਂਦਾ, ਨਾ ਬਰਬਾਦ ਹੁੰਦਾ ਵੇਖਿਆ ਜਾਂਦਾ ਇਹਨਾਂ ਅੱਖਾਂ ਦੇ ਨਾਲ। ਮੈਂ ਤਾਂ ਬੋਲਣਾ ਵਾ ਬਸ।
ਉਹ ਘਰ ਮੇਰੇ ਨਾਲ ਇਦਾਂ ਢੱਠਦੇ, ਘਰ ਢੱਠਦੇ ਜਦੋਂ ਤੂੰ ਕੰਮ ਕਰਦੀ ਨਾ, ਜ਼ਬਾਨ ਚਲਾਉਣੀ ਆ, ਉਹ ਮੁੰਡੇ ਦੇ ਸਾਹਮਣੇ ਚੌਵੀ ਘੰਟੇ ਗੱਲਾਂ ਕਰਦੀ ਰਹਿੰਦੀ ਆ, ਤਾਨੇ ਮਿਹਣੇ ਮਾਰਦੀ ਰਹਿੰਦੀ ਆ, ਉਹ ਇਦਾਂ ਵਾ, ਉਹ ਇਦਾਂ ਵਾ। ਉਹ ਅਗਲੇ ਆਪਣੇ ਖੁਸ਼ ਵਾ ਆਪਣੇ ਘਰ ਤੋਂ।
ਪਹਿਲਾਂ ਮੇਰੀ ਗੱਲ ਸੁਣੋ, ਖੁਸ਼ ਤੇ ਉਹ ਹੈਗੇ ਆ, ਪਰ ਮੇਰੀ ਗੱਲ ਸੁਣੋ, ਜੇ ਉਹ ਬੱਸੇ ਆਏ ਚੜ ਕੇ ਤੇ ਜੇ ਉਹ ਬੱਸੇ ਚੜ ਗਏ ਆ ਤੇ ਕਾਹਦੀ ਆਖਰ ਆ ਗਈ ਦੱਸੋ? ਜਾਂ ਤੇ ਇੱਕ ਗੱਡੀ ਉਹਨਾਂ ਨੂੰ ਖਰੀਦ ਕੇ ਦਿਓ, ਮੁੜ ਕੇ ਉਹਨਾਂ ਨੂੰ ਪੰਪ ਤੇ ਵੀ ਗੱਲ ਕਰ ਦੋ ਵੀ ਇਹਨਾਂ ਚ ਜਾਇਆ ਕਰਨਾ ਤੇ ਤੇਲ ਵੀ ਪਾ ਕੇ ਦਿਆ ਕਰੋ, ਗੱਲ ਤਾਂ ਫਿਰ ਬਣਦੀ ਆ।
ਉਹ ਮੁੰਡੇ ਨੇ ਅੱਡੇ ਤੇ ਹਟ ਕੇ ਆਉਣਾ ਸੀ, ਨਵੇਂ ਸਮੇਂ ਪ੍ਰਾਹੁਣੇ ਆ, ਤੁਰੇ ਜਾਂਦੇ ਚੰਗੇ ਲੱਗਦੇ ਆ।
ਅੱਡੇ ਤੇ ਛੱਡ ਕੇ ਆਉਣਾ ਸੀ। ਹਾਂ, ਅੱਡੇ ਤੇ ਛੱਡ ਕੇ ਆਉਣਾ ਸੀ, ਅਗਲੇ ਨੇ ਘਰ ਲਾ ਕੇ ਆਉਣਾ ਸੀਗਾ। ਤੇ ਜੇ ਇੱਕ ਵਾਰੀ ਮੂੰਹ ਪੈ ਜਾਂਦਾ ਨਾ ਤੇ ਹਰ ਵਾਰੀ ਇਹੋ ਕੰਮ ਹੋਇਆ ਕਰਨਾ ਸੀਗਾ। ਪਰ ਤੁਹਾਨੂੰ ਕੀ, ਤੁਹਾਨੂੰ ਤੇ ਮੈਂ ਹੀ ਬੁਰੀ ਲੱਗਦੀ ਆ। ਮੇਰੇ 'ਚ ਤੁਹਾਨੂੰ ਸਾਰੀਆਂ ਕਮੀਆਂ ਪੇਸ਼ੀਆਂ ਦੇਖਦੀ, ਹੋਰ ਤੇ ਸਭ ਸੌ ਕਲਾ ਸੰਪੂਰਨ ਆ।
ਮੁੰਡਾ ਨੇ ਸਿਰ ਸੁੱਟ ਕੇ ਬੈਠਾ ਇੱਥੇ ਬਾਹਰ ਜਦੋਂ ਮੈਂ ਆਇਆ, ਉਹਨੂੰ ਮੈਂ ਪੁੱਛਿਆ, ਜਿਹੜੀ ਚੌਵੀ ਘੰਟੇ ਦੀ ਲੜਾਈ ਹੁੰਦੀ ਹੈ ਨਾ, ਮਾੜੀ ਹੁੰਦੀ, ਤੈਨੂੰ ਮੈਂ ਦੱਸਿਆ ਹੀ।
ਹਾਂ ਹਾਂ, ਪਹਿਲਾਂ ਮੇਰੀ ਗੱਲ ਸੁਣੋ, ਮੁੰਡਾ ਸਿਰ ਸੁੱਟ ਕੇ ਬਹਿ ਗਿਆ, ਇਹ ਤੁਹਾਨੂੰ ਦੇਖ ਪਿਆ। ਤੁਹਾਨੂੰ ਇਹ ਨਾ ਉਹਨੇ ਦੱਸਿਆ ਕਿ ਮੈਂ ਆਪਣੀ ਮਾਂ ਦੇ ਸਿਰ 'ਚ ਗਲਾਸ ਵੀ ਮਾਰੇ ਚੁੱਕ ਚੁੱਕ ਕੇ। ਨਹੀਂ, ਜੇ ਮੈਂ ਗੱਲ ਕਰਤੀ, ਪਹਿਲਾਂ ਮੇਰੀ ਗੱਲ ਸੁਣੋ।
ਬੱਲੇ ਬੱਲੇ, ਤਾਈਓ ਮੈਂ ਵੇਖਣ ਡਿਆ, ਮੈਂ ਕਿਹਾ ਇੰਨਾ ਖੂਨ ਕਿੱਥੋਂ ਨਿਕਲ ਲਿਆ ਵਾ।
ਆਹੋ, ਨਿਕਲ ਡਿਆ, ਇਹੋ ਬਾਕੀ ਰਹਿ ਗਿਆ ਵਾ, ਇਹ ਕਸਰ ਤੁਸੀਂ ਪੂਰੀ ਕਰ ਦੋ।
ਹਾਂ,
ਹੁਣ ਜੇ ਮੈਂ ਗੱਲ ਕਰਤੀ ਤੇ ਮੈਂ ਫੇਰ ਪਾਣੀ ਦਾ ਗਲਾਸ ਲੈ ਕੇ ਉਹਦੇ ਮਗਰ ਗਈ ਆ ਤੇ ਮੇਰਾ ਪੁੱਤ ਵਾ, ਚੱਲ ਕਿਤੇ ਗੁੱਸਾ ਨਾ ਕਰ ਗਿਆ ਸੀ ਮੇਰੀ ਗੱਲ ਦਾ। ਤੇ ਚੱਲ ਜੇ ਗੱਲ ਕਰਨੀ ਤੇ ਤਰੀਕੇ ਨਾਲ ਕਰ ਮੇਰੇ ਨਾਲ। ਆਹ ਕੀ ਤਰੀਕਾ ਹੋਇਆ ਵੀ ਚੁੱਕ ਚੁੱਕ ਭਾਂਡੇ ਮਾਰੀ ਜਾਣੇ ਆ?
ਮੈਨੂੰ ਤੇਰਾ ਸਾਰਾ ਪਤਾ ਵਾ, ਮੈਂ ਅਣਜਾਣ ਨਹੀਂਗਾ।
ਸਾਰੀ ਸ਼ੈ ਤੁਹਾਡੀ ਆ, ਸਾਰੀ ਸ਼ੈ ਤੁਹਾਡੀ ਆ, ਬਸ ਗੱਲ ਹੋਰ ਕੋਈ ਨਹੀਂ ਆ। ਜੇ ਤੂੰ ਚੰਗਾ ਹੈ ਨਾ ਤੇ ਕਿਹਦੀ ਹਿੰਮਤ ਆ ਘਰ ਵਿੱਚ ਮੇਰੇ ਨਾਲ ਗੱਲ ਕਰ ਜੇ ਤੂੰ ਉੱਚੀ ਆਵਾਜ਼ 'ਚ ਗੱਲ ਕਰੇ ਕੋਈ।
ਹਾਂ, ਘਰ 'ਚ ਵਸੇ ਕੋਈ ਨਾ ਫੇਰ ਮੈਂ ਤੇਰੇ ਵਰਗਾ ਵਾਂ ਤੇ।
ਹਾਂ ਵਸੇ ਕਿਉਂ ਨਾ, ਮੇਰੇ ਵਰਗਾ ਹੋ ਕੇ ਤੇ ਦੱਸ।
ਆਹੋ, ਇੱਥੇ ਜਾਣਾ ਪੈ ਜੇ ਮਿੰਟੋ ਮਿੰਟੀ।
ਆਹੋ ਜਾਣਾ ਪੈ ਜੇ, ਤੂੰ ਏਦਾਂ ਕਰ ਤੇ ਮੈਨੂੰ ਘਰੋਂ ਕੱਢ ਦੇ ਕੁਛ ਦੇ ਕੇ ਬਸ, ਤੇ ਜਾਂ ਮੈਨੂੰ ਮਾਰ ਦੇ, ਫੇਰ ਕੰਮ ਮਰਨਾ ਹੀ ਆ, ਫੇਰ ਤੇਰਾ ਘਰ ਬਚਣਾ, ਇੱਧਰ ਤੇਰਾ ਘਰ ਬਚਣਾ। ਤੁਸੀਂ ਤਾਂ ਸਾਰੇ ਟੱਬਰ ਨੇ ਮੇਰੇ ਸਿਰ 'ਚ ਛਿੱਤਰ ਮਾਰੇ ਰਲ ਮਿਲ ਕੇ। ਮੈਂ ਜਿੰਨਾ ਬਚਾਉਣ ਦੀ ਕੋਸ਼ਿਸ਼ ਕਰਦੀ ਤੁਸੀਂ ਓਨਾ ਹੀ ਮੇਰੇ ਉੱਤੇ ਚੜ੍ਹਦੇ ਸਗੋਂ। ਮੈਂ ਮਾੜਾ ਕੀ ਕਰਤਾ ਕਿ ਆਪਣੇ ਦਿਮਾਗ ਤੋਂ ਤਾਂ ਸੋਚ। ਅਜੇ ਆਇਆ ਨਹੀਂ ਕੱਪੜੇ ਗਏ ਤੇ ਹੁੰਦਾ ਮੇਰੇ ਗਲ ਪੈ ਗਿਆ, ਕਿਤੇ ਪਾਣੀ ਦਾ ਘੁੱਟ ਪੀ ਲੈਂਦਾ। ਤੈਨੂੰ ਮੈਂ ਹੀ ਬੁਰੀ ਲੱਗਦੀ ਬਸ, ਜਦੋਂ ਮੈਂ ਨਾ ਨਾ ਰਹੀ ਫੇਰ ਤੈਨੂੰ ਪਤਾ ਲੱਗਣਾ।
ਵੇਖ, ਐਵੇਂ ਨਹੀਂ ਸਿਆਣੇ ਨੇ ਕਿਹਾ ਫਿਰ ਰੰਨਾਂ 'ਚ ਤਿੰਨ ਸੌ ਪੈਂਹਠ ਚਲਿੱਤਰ ਹੁੰਦੇ ਆ। ਕਿੱਦਾਂ ਚਿੱਤਰ ਕਰਦੀ ਹੁਣ, ਦਫਾ ਹੋ ਕਿਤੇ।
ਹਾਏ ਹਾਏ, ਧਿਆਨ ਕੁੜੀ ਵਿੱਚ ਹੀ ਆ। ਪਤਾ ਨਹੀਂ ਉਹਦੀ ਸੱਸ ਕੀ ਹਾਲ ਕਰਦੀ ਹੋਊਗੀ ਉਹਦਾ, ਸਾਡੇ ਸਾਹਮਣੇ ਨਹੀਂ ਹਟਦੀ। ਜਿੱਦਾਂ ਮਰਜ਼ੀ ਆ ਨਾ, ਕਦੀ ਤਗੜੇ ਘਰਾਂ ਨਾਲ ਮੱਥੇ ਨਹੀਂ ਲਾਉਣੇ ਚਾਹੀਦੇ। ਧੀਆਂ ਦੀ ਇੱਜ਼ਤ ਉੱਥੇ ਹੀ ਹੁੰਦੀ ਜਿੱਥੇ ਆਪਣੇ ਬਰਾਬਰ ਦੇ ਹੀ ਹੋਣ। ਪਰ ਚੱਲ। ਤਾਈ ਜੀ ਆ ਗਏ ਆ।
ਹਾਂ ਪੁੱਤ, ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਤਾਈ ਜੀ। ਹੋਰ ਸੁਣਾਓ, ਠੀਕ ਠਾਕ ਜੇ?
ਹਾਂ, ਠੀਕ ਠਾਕ ਆ, ਮੈਂ ਤੇ ਠੀਕ ਆ, ਤੂੰ ਸੁਣਾ?
ਬਸ ਮੈਂ ਵੀ ਠੀਕ ਵਾਂ। ਪਿੱਛੇ ਹੋ ਜਾ।
ਅੱਛਾ, ਚਲੋ ਠੀਕ ਹੀ ਚਾਹੀਦਾ ਪੁੱਤ। ਤੇ ਗਈ ਹਾਂ ਕੁੜੀ ਵੱਲ?
ਆਹੋ, ਅਸੀਂ ਤੇ ਗਏ ਸੀਗੇ ਤੇ ਉਹਨਾਂ ਫਿਰ ਆਉਣ ਨੀ ਦਿੱਤਾ ਤੇ ਰਾਤ ਅਸੀਂ ਉੱਥੇ ਰਹਿ ਪਏ ਫਿਰ, ਤੇ ਤਾਂ ਹੀ ਤੇ ਤੁਹਾਨੂੰ ਫਿਰ ਮਨਜਿੰਦਰ ਨੇ ਫੋਨ ਕੀਤਾ ਸੀਗਾ ਵੀ ਆਹ ਧਾਰਾਂ ਧੁਰਾਂ ਕੱਢ ਦਿਓ।
ਹੂੰ। ਅੱਛਾ। ਆਹੋ, ਉਹ ਤੇ ਮੈਨੂੰ ਪਤਾ ਲੱਗ ਗਿਆ ਸੀ, ਕੀਤਾ ਸੀ ਫੋਨ, ਮੈਂ ਆ ਗਈ ਹਾਂ।
ਹਾਂਜੀ।
ਤੇ ਕੀ ਹਾਲ ਆ ਫਿਰ ਉੱਥੇ ਕੁੜੀ ਦਾ, ਸੁਣਾ ਬਾਕੀ ਪਰਿਵਾਰ ਦਾ ਕਿੱਦਾਂ ਵਾ?
ਕੁੜੀ ਤੇ ਆ ਬੜੀ ਸੌਖੀ, ਘਰ ਤੇ ਆ ਬੜਾ ਵਧੀਆ, ਕੋਈ ਗੱਲ ਹੀ ਨਹੀਂ ਕਰਨ ਵਾਲੀ।
ਹੂੰ। ਅੱਛਾ। ਅੱਛਾ।
ਤੇ ਬਾਕੀ ਸਾਰੇ ਜੀਤ ਤਾਈ ਜੀ ਬੜੇ ਹੀ ਚੰਗੇ ਆ।
ਅੱਛਾ।
ਤੇ ਬਸ ਉਹਦੀ ਸੱਸ ਜਿਹੜੀ ਆ ਨਾ, ਉਹ ਥੋੜੀ ਜਿਹੀ ਆਕੜ ਰੱਖਦੀ ਆ।
ਅੱਛਾ।
ਉਹ ਥੋੜੀ ਜਿਹੀ ਨਾ ਗੱਲਾਂ 'ਚ ਗੱਲਾਂ ਕਰਦੀ ਆ ਕੁੜੀ ਨੂੰ ਜਿੱਦਾਂ ਨਾ, ਤੇ ਉਹ ਮੈਨੂੰ ਥੋੜਾ ਜਿਹਾ ਹਿਰਖ ਜਿਹਾ ਲੱਗਾ ਰਹਿੰਦਾ ਵਾ ਤੇ ਥੋੜੀ ਜਿਹੀ ਟੈਨਸ਼ਨ ਰਹਿੰਦੀ ਆ ਮਨ ਤੇ।
ਉਹ ਨਹੀਂ, ਕੋਈ ਗੱਲ ਨਹੀਂ ਪੁੱਤ, ਉਹਨੇ ਵੀ ਆਪੇ ਚੰਗੀ ਹੋ ਜਾਣਾ। ਜੇ ਬਾਕੀ ਪਰਿਵਾਰ ਚੰਗਾ ਨਾ, ਉਹਨੂੰ ਵੀ ਚੰਗੀ ਬਣਨਾ ਹੀ ਪੈਣਾ ਵਾ।
ਪਤਾ ਨੀਗਾ ਕਿੱਥੇ ਸੁਧਰਦੀਆਂ ਹੁੰਦੀਆਂ ਇਹੋ ਜਿਹੀਆਂ ਜਿਨ੍ਹਾਂ ਨੂੰ ਆਦਤਾਂ ਪਈਆਂ ਹੋਣ। ਥੋੜੀ ਜਿਹੀ ਆਕੜ ਵਾਲੀ ਲੱਗਦੀ ਆ ਤੇ ਥੋੜਾ ਨੱਕ ਚੜਾ ਚੜਾ ਕੇ ਗੱਲਾਂ ਕਰਦੀ ਐ, ਐਵੇਂ ਜਿੱਦਾਂ ਆਕੜ ਜਿਹੀ ਹੁੰਦੀ ਆ ਨਾ, ਜਿੱਦਾਂ ਆਪਣਾ ਖਾਲਦੀ ਆ ਵੀ ਮੈਂ ਹੀ ਵੱਡੇ ਆ ਤੇ ਤੁਸੀਂ ਨਿੱਕੇ ਜੇ, ਇਹੋ ਜਿਹੇ ਕੰਮ ਕਰਦੀ ਆ।
ਵੱਡੇ ਨਿੱਕਿਆਂ ਦੀ ਕਿਹੜੀ ਗੱਲ ਵਾ, ਜਦੋਂ ਸਾਡੀ ਧੀ ਚੰਗੀ ਆ, ਸਾਰਿਆਂ ਦੀ ਆਗਿਆਕਾਰ ਵਾ, ਤੇ ਇਹਦੇ ਚ ਵੱਡਿਆਂ ਨਿੱਕਿਆਂ ਵਾਲੀ ਕਿਹੜੀ ਗੱਲ, ਧੀ ਪੁੱਤ ਚੰਗਾ ਚਾਹੀਦਾ।
ਇੱਕ ਤੇ ਮੈਨੂੰ ਇਦਾਂ ਲੱਗਦਾ ਵਾ ਵੀ ਅਸੀਂ ਵੱਡੇ ਘਰ ਕੁੜੀ ਵਿਆਹ ਕੇ ਕਿਤੇ ਗਲਤੀ ਤੇ ਨਹੀਂ ਕਰਤੀ।
ਗਲਤੀ ਤੇ ਚਲੋ ਕੀ ਕਰਨੀ ਸੀ ਪੁੱਤ, ਜੇ ਪ੍ਰਾਹੁਣਾ ਚੰਗਾ, ਸਹੁਰਾ ਚੰਗਾ, ਬਾਕੀ ਪਰਿਵਾਰ ਚੰਗਾ, ਤੇ ਉਹ ਇਕੱਲੀ ਕੀ ਕਰੂ? ਕੁੜੀ ਸਾਡੀ ਸੌਖੀ ਆ, ਹੋਰ ਕੋਈ ਜੀ ਕੋਈ ਗੱਲ ਨਹੀਂ ਕਰਦਾ ਹੈਂ।
ਪਰ ਸਾਰਾ ਦਿਨ ਨਹੁੰ ਸੱਸ ਨੇ ਘਰ ਰਹਿਣਾ ਵਾ, ਬਾਕੀ ਜੀ ਤੇ ਬਾਹਰ ਅੰਦਰ ਚਲ ਜਾਂਦੇ ਆ ਤੇ ਸੱਸ ਨੇ ਰਹਿਣਾ ਸਾਰਾ ਦਿਨ ਸਿਰ ਤੇ। ਉਹ ਤੇ ਆਂਦੀ ਮੰਮੀ ਮੈਨੂੰ ਖਲੋਣ ਨੀ ਦਿੰਦੀ ਸਾਰਾ ਦਿਨ, ਕਦੀ ਆਹ ਕਰ ਲਾ, ਕਦੀ ਆਹ ਕਰ ਲਾ।
ਅੱਛਾ।
ਅਜੇ ਕੁੜੀ ਸਾਰੀਆਂ ਗੱਲਾਂ ਨਹੀਂ ਮੈਨੂੰ ਦੱਸਦੀ, ਅਜੇ ਮੇਰੇ ਕੋਲ ਗੱਲਾਂ ਲੁਕਾਉਂਦੀ ਆ ਸਾਰੀਆਂ ਉਹ।
ਹੂੰ। ਹੂੰ।
ਪਰ ਮੈਂ ਜੋ ਵੇਖ ਕੇ ਆਈ ਆ ਨਾ ਰਾਤ ਰਹਿ ਕੇ, ਤੇ ਮੈਨੂੰ ਇਹੋ ਲੱਗਦਾ ਵਾ ਕਿ ਉਹ ਆਪਣੇ ਆਪ ਦਾ ਹੰਕਾਰ ਬੜਾ ਵਾ ਉਹਨੂੰ।
ਆਹ। ਅੱਛਾ।
ਵੀ ਮੇਰਾ ਮੁੰਡਾ ਵਾ ਏਦਾਂ ਕਰਕੇ ਵਧੀਆ ਵਾ ਤੇ ਸਾਡੀ ਜ਼ਮੀਨ ਭਾਂਡਾ ਵਧੀਆ ਵਾ ਤੇ ਮਾੜੇ ਘਰ ਮੁੰਡਾ ਵਿਆਹ ਲਿਆ।
ਅੱਛਾ। ਲੈ ਮਾੜੇ ਘਰ ਕੁੜੀ ਤੇ ਚੰਗੀ ਮਿਲ ਗਈ ਆ ਨਾ ਉਹਨਾਂ ਨੂੰ, ਉਹ ਬੁੱਢੀ ਨੂੰ ਅਕਲ ਹੈ ਨਹੀਂ ਮਾਸਾ ਜਿੰਨੀ ਵੀ, ਜਿਹੜੀ ਏਦਾਂ ਕਰਦੀ ਆ।
ਸਹੀ ਗੱਲ ਵਾ।
ਨਹੀਂ ਤੇ ਆਖੇ ਮੈਨੂੰ ਏਦਾਂ ਦੀ ਧੀ ਮਿਲ ਗਈ ਆ, ਮੈਂ ਜਾਇਦਾਦਾਂ ਚੀਜ਼ਾਂ ਨੂੰ ਕੀ ਕਰਨਾ।
ਮੈਂ ਕੱਲ ਦੀ ਹੋ ਕੇ ਆਈ ਆ ਨਾ ਤੇ ਮੇਰਾ ਜੀਅ ਨਹੀਂ ਲੱਗਣ ਡਿਆ, ਚੰਗਾ ਹੋਇਆ ਤੁਸੀਂ ਆ ਗਏ ਜੇ ਤੇ ਚੱਲ ਤੁਹਾਡੇ ਨਾਲ ਗੱਲ ਕੀਤੀ ਆ ਤੇ ਮਨ ਥੋੜਾ ਹਲਕਾ ਹੋ ਜਾਊਗਾ ਮੇਰਾ।
ਬਸ। ਕੋਈ ਗੱਲ ਨਹੀਂ ਪੁੱਤ, ਤੂੰ ਫਿਕਰ ਨਾ ਕਰ, ਆਪੇ ਚੰਗੇ ਹੋ ਜਾਣਾ ਵਾ, ਉਹਨੇ ਵੀ ਚੰਗੀ ਹੋ ਜਾਣਾ ਵਾ, ਵੇਖ ਲਈ ਤੂੰ।
ਮੈਨੂੰ ਤੇ ਰਮਨ ਦੀ ਗੱਲ ਚੇਤੇ ਆਉਂਦੀ, ਆਂਦੀ ਸੀਗੀ ਵਸਾਉਣਾ ਤੇ ਸੱਸ ਨੇ ਆ, ਜੇ ਸੱਸ ਚੰਗੀ ਹੋਊ ਤੇ ਫੇਰ ਹੀ ਆ ਨਾ। ਕਈ ਵਾਰੀ ਤੇ ਇਹੋ ਜਿਹੀਆਂ ਗੱਲਾਂ ਕਰ ਦਿੰਦੀ ਆ ਨਾ, ਤੇਰੇ ਢਿੱਡ ਤੇ ਲਿਖੀਆਂ ਜਾਂਦੀਆਂ ਮੇਰੇ ਤੇ, ਕੀ ਕਰਾਂ ਮੈਂ।
ਕਿੱਦਾਂ ਦਾ ਸੁਭਾਅ ਆ ਜਨਾਨੀ ਦਾ, ਹੈਂ, ਅਕਲ ਹੀ ਹੈ ਨਹੀਂ ਉਹਨੂੰ।
ਉਹ ਤੇ ਗੱਲ ਵਾ ਤੇ ਮੈਨੂੰ ਕੁਛ ਸਮਝ ਜੀ ਨਹੀਂ ਆਉਂਦੀ ਵੀ ਹੁਣ ਠੀਕ ਠਾਕ ਹੀ ਰਵੇ ਸਾਰਾ ਕੁਛ।
ਨਹੀਂ ਕੋਈ ਨਹੀਂ ਪੁੱਤ, ਤੂੰ ਫਿਕਰ ਨਾ ਕਰ, ਸਭ ਕੁਝ ਠੀਕ ਠਾਕ ਹੀ ਰਹਿਣਾ ਵਾ, ਸਭ ਕੁਝ ਚੰਗਾ ਹੋ ਜਾਣਾ। ਮੁੰਡਾ ਚੰਗਾ ਵਾ ਨਾ ਤੇ ਗੱਲ ਮੁੱਕੀ। ਬਹੁਤੀ ਆਕੜ ਕਰੂਗੀ ਤੇ ਅੱਡ ਹੋ ਜਾਣਗੇ, ਹੋਰ ਕੀ ਆ ਫਿਰ, ਹੋਰ ਕੀ ਕਰ ਸਕਦੇ। ਨਾ ਆਹੋ, ਨਾ ਫਿਰ ਕਿਸੇ ਸਿਰੇ ਲੱਗੂਗੀ ਤੇ ਫਿਰ ਮੁੰਡੇ ਨੇ ਆਪਣਾ ਟੱਬਰ ਲੈ ਕੇ ਅੱਡ ਹੋ ਜਾਊਗਾ, ਫਿਰ ਇਹ ਕੀ ਕਰੂ।
ਆਹੋ ਗੱਲ ਤੇ ਫਿਰ ਇੱਥੋਂ ਮੁੱਕਣੀ ਆ। ਹੈਂ ਚੱਲ ਤੁਹਾਡੇ ਨਾਲ ਗੱਲ ਕੀਤੀ, ਤੁਸੀਂ ਆਏ ਜੇ ਨਾ ਤੇ ਮੇਰਾ ਮਨ ਠੀਕ ਹੋ ਗਿਆ ਵਾ। ਨਹੀਂ ਤੇ ਮੇਰਾ ਧਿਆਨ ਵਿੱਚ ਇਹ ਸੀਗਾ ਵੀ ਪਤਾ ਨਹੀਂ ਕੀ ਗੱਲ ਵਾ, ਕੁੜੀ ਸਾਰੀਆਂ ਗੱਲਾਂ ਦੱਸਦੀ ਵੀ ਨੀ ਗੀ, ਪਤਾ ਨਹੀਂ ਹੁਣ ਕੀ ਗੱਲ ਤੇ ਕੀ ਨਹੀਂ।
ਹਾਂ, ਨਹੀਂ ਕੋਈ ਗੱਲ ਨਹੀਂ ਪੁੱਤ, ਫਿਕਰ ਕਰਨ ਦੀ ਲੋੜ ਨਹੀਂ। ਕੁੜੀ ਨੂੰ ਵੀ ਪਤਾ ਵਾ ਵੀ ਗੱਲਾਂ ਕਰੀਏ ਤੇ ਖਲਾਰਾ ਪੈਂਦਾ ਵਾ।
ਨਹੀਂ ਕੁੜੀ ਤੇ ਤੁਹਾਨੂੰ ਪਤਾ ਹੀ ਆ ਸਿਆਣੀ ਆ।
ਤੇ ਹਾਂ, ਸਮਝ ਵਾਲੀ ਹੈ ਜਿਹੜੀ ਨਹੀਂ ਸਾਰੀਆਂ ਗੱਲਾਂ ਦੱਸਦੀ, ਉਹਨੂੰ ਪਤਾ ਕੋਈ ਨਹੀਂ ਅੱਜ ਹੋਰ ਕੱਲ ਹੋਰ, ਆਪੇ ਫਰਕ ਪੈ ਜਾਣਾ ਵਾ।
ਹਾਂਜੀ
ਆਹੋ, ਫਿਕਰ ਕਰਨ ਦੀ ਤੂੰ ਨਾ ਐਵੇਂ ਫਿਕਰ ਕਰਿਆ ਕਰ।
ਠੀਕ ਵਾ।
ਆਹੋ, ਕਿਸੇ ਗੱਲ ਦਾ ਫਿਕਰ ਕਰਨ ਦੀ ਨਹੀਂ ਲੋੜ, ਆਪਣੇ ਘਰੋਂ ਸੌਖੀ ਆ। ਇੱਕ ਇੱਕ ਸੱਸ ਹੀ ਆ ਨਾ ਗੱਲਾਂ ਬਾਤਾਂ ਕਰਦੀ, ਉਹਨੇ ਵੀ ਹਟ ਜਾਣਾ ਵਾ। ਜਦੋਂ ਮੁੰਡੇ ਨੇ ਦਬਕਾ ਮਾਰਿਆ ਆਪੇ ਹਟੂਗੀ।
ਹਾਂਜੀ ਹਾਂਜੀ ਤੇ ਇਦਾਂ ਕਰਦੀ ਮੈਂ ਚਾਹ ਬਣਾਉਣੀ ਆ ਕੱਪ ਕੁ ਤੇ ਚਾਹ ਪੀ ਕੇ ਚੱਲ ਜਿਓ।
ਆਹੋ। ਚੱਲ ਕੋਈ ਨਹੀਂ ਪੁੱਤ, ਚੱਲ ਕੋਈ ਨਹੀਂ।
ਹੈਂ ਚੱਲ ਕੋਈ ਨਹੀਂ, ਘੜੀ ਬਹਿ ਜਾਓ ਮੇਰੇ ਲਾਗੇ, ਕੀ ਕਰਨਾ ਤੁਸੀਂ ਘਰ ਜਾ ਕੇ ਹੁਣੇ।
ਨਹੀਂ ਕੋਈ ਗੱਲ ਨਹੀਂ, ਬਹਿ ਜਾਂਦੀ ਹਾਂ ਮੈਂ ਤੇ, ਕੋਈ ਗੱਲ ਨਹੀਂ।
ਆਹ
ਮੈਂ ਕਿਹੜਾ ਉੱਥੇ ਪੁੱਤ ਕੰਮ ਕਰਨਾ, ਮੈਂ ਤਾਂ ਆਖਿਆ ਪਤਾ ਲਿਆਵਾਂ, ਗਏ ਸੀਗੇ ਤੇ ਪੁੱਛਾਂ ਜਾ ਕੇ ਵੀ ਕੀ ਹਾਲ ਚਾਲ ਵਾ।
ਅੱਛਾ ਅੱਛਾ ਚਲੋ ਬਹਿ ਜਾਓ ਫਿਰ ਤੁਸੀਂ।
ਤੇ ਚਲੋ ਚੰਗਾ ਹੋ ਗਿਆ ਪਤਾ ਲੱਗ ਗਿਆ। ਹੋ ਜਾਣਾ ਆਪਣੇ ਘਰ ਧੀ ਸੌਖੀ ਆ। ਉਹ ਬੁੱਢੀਆਂ ਏਦਾਂ ਹੀ ਕਰਦੀਆਂ ਹੁੰਦੀਆਂ ਨੇ, ਕੋਈ ਗੱਲ ਨਹੀਂ, ਸੱਸ ਦੀ ਨਾ ਤੂੰ ਗੁੱਸਾ ਕਰ, ਆਪੇ ਠੀਕ ਹੋ ਜਾਣਾ ਸਭ।
ਚੱਲ ਕੰਮ ਤੇ ਸਾਰਾ ਮੇਰਾ ਸਾਂਭਿਆ ਗਿਆ ਵਾ। ਹੁਣ ਏਦਾਂ ਕਰਦੀ ਆ, ਰਮਨ ਕੇ ਘਰ ਜਾਂਦੀ ਅੱਜ ਮੈਂ। ਮੈਨੂੰ ਬੜੀਆਂ ਗੱਲਾਂ ਕਰਦੀ ਸੀ ਨਾ ਵੀ ਧੀ ਤੇਰੀ ਸੌਖੀ ਆ, ਫੇਰ ਹੀ ਪਤਾ ਲੱਗੂਗਾ ਜਦੋਂ ਜਾਵੇਂ ਆਵੇਂਗੀ। ਹੁਣ ਮੈਂ ਜਾ ਕੇ ਦੱਸ ਕੇ ਆਉਣੀ ਆ ਨਾ ਮੈਂ ਆਪਣੀ ਧੀ ਦੇ ਕੋਲ ਹੋ ਕੇ ਆਈ ਆ ਤੇ ਮੇਰੀ ਧੀ ਵਾਕਿਆ ਹੀ ਬੜੀ ਖੁਸ਼ ਵਾ। ਨਾਲੇ ਨਾ ਤਾਈ ਮੈਨੂੰ ਦੱਸਦੀ ਸੀਗੀ ਵੀ ਰਮਨ ਬੜੀਆਂ ਗੱਲਾਂ ਕਰਦੀ ਆ ਕਿ ਕੀ ਪਤਾ ਉੱਥੇ ਕੁਛ ਹੈ ਵਾ ਕਿ ਨਹੀਂ ਹੈ, ਐਵੇਂ ਮਾਰੀ ਜਾਂਦੀ ਆ ਵੀ ਬੜੇ ਤਗੜੇ ਬੜੇ ਤਗੜੇ ਬੜੇ ਤਗੜਿਆਂ ਨੇ ਇਹਦੇ ਘਰ ਢੁਕਣਾ ਸੀਗਾ। ਇਹਨੂੰ ਮੈਂ ਨਾ ਅੱਜ ਦੱਸ ਕੇ ਆਉਣੀ ਆ ਵੀ ਰਾਤ ਰਹਿ ਕੇ ਆਈ ਉੱਥੇ ਮੈਂ, ਇਹੋ ਜਿਹੀ ਕੋਈ ਗੱਲ ਨੀ ਗੀ, ਸਭ ਕੁਛ ਹੈਗਾ ਵਾ ਮੇਰੇ ਕੁੜਮਾਂ ਦੇ ਘਰ। ਚੱਲ ਮਨਾ ਹੋ ਕੇ ਹੀ ਆ ਇਹਦੇ ਘਰ ਅੱਜ।
ਲੈ ਬੂਹਾ ਤੇ ਖੁੱਲਾ ਹੀ ਆ। ਰਮਨ ਭੈਣ ਜੀ, ਕੀ ਹਾਲ ਵਾ?
ਠੀਕ ਠਾਕ, ਆ ਜਾਓ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਲੈ ਇਹ ਵੇਲੇ ਝਾੜੂ ਲੱਗਣ ਡਿਆ ਵਾ।
ਝਾੜੂ ਕੀ ਲਾਉਣਾ ਵਾ, ਆ ਪੱਤੇ ਜੇ ਖਿੱਲਰ ਜਾਂਦੇ ਆ ਤੇ ਮੈਂ ਕਿਹਾ ਕੋਈ ਭੈਣ ਭਰਾ ਹੀ ਆ ਜਾਂਦਾ, ਬੁਰਾ ਲੱਗਦਾ।
ਹਾਂ, ਅੱਛਾ ਅੱਛਾ
ਆ ਜਾਓ, ਬਹਿ ਜਾਓ।
ਅੱਛਾ ਅੱਛਾ। ਮੈਂ ਵੀ ਨਾ ਕੰਮ ਕੁਮ ਸਾਂਭ ਕੇ ਵਿਹਲੀ ਹੋਈ ਸੀ ਤੇ ਮੈਂ ਸੋਚਿਆ ਵੀ ਚੱਲ ਘੜੀ ਜਾ ਕੇ ਆਪਣੀ ਭੈਣ ਕੋਈ ਹੋਵਨੀ ਆ।
ਅੱਛਾ ਅੱਛਾ, ਚੱਲ ਵਧੀਆ ਕੀਤਾ ਕਿ।
ਆਹੋ, ਸਭ ਠੀਕ ਠਾਕ, ਰਾਜੀ ਬਾਜੀ।
ਹੋਰ ਠੀਕ ਠਾਕ ਪਰਿਵਾਰ?
ਕੁੜੀ ਕੋ ਗਏ ਸੀ ਆਪਾਂ।
ਅੱਛਾ ਅੱਛਾ, ਕੁੜਮਾਂ ਤੋਂ ਹੋ ਕੇ ਆਏ ਫਿਰ।
ਆਹੋ, ਰਾਤ ਰਹਿ ਕੇ ਆਏ ਆ। ਕੁੜਮਾ ਕੋ ਕਾਹਦਾ ਗਏ ਤੇ ਅਗਲੇ ਆਉਣੇ ਨਾ ਦਿੱਤਾ, ਰਾਤ ਆਪਾਂ ਉੱਥੇ ਰਹੇ ਫਿਰ। ਤੇ ਸੁੱਖ ਨਾਲ ਨਾ ਮੇਰੀ ਧੀ ਬੜੀ ਸੌਖੀ ਆ, ਕਿਤੇ ਅੰਦਰਲੇ ਬੂਹੇ ਤੋਂ ਲੈ ਕੇ ਤੇ ਬਾਹਰਲੇ ਬੂਹੇ ਤੱਕ ਰਿਜਕ ਵਾ। ਹੁਣ ਤੇ ਮੈਂ ਆਪਣੇ ਅੱਖੀਂ ਸਭ ਕੁਝ ਵੇਖ ਕੇ ਆਈ ਆ, ਕੋਈ ਕਮੀ ਨਹੀਂ ਭੈਣ ਉਹਦੇ ਘਰ 'ਚ। ਤੇ ਮੈਂ ਤੇ ਸ਼ੁਕਰ ਕਰਨੀ ਮਾਲਕ ਦਾ ਵੀ ਮੇਰੀ ਧੀ ਸੌਖੀ ਆ।
ਹਾਏ ਹਾਏ, ਨਵਾਂ ਨਵਾਂ ਕੰਮ ਆ ਤੇ ਰਾਤ ਰਹਿ ਵੀ ਆਏ ਜੀ?
ਆਪਾਂ ਰਾਤ ਥੋੜਾ ਰਹਿਣ ਗਏ ਸੀ, ਆਪਾਂ ਤੇ ਗਏ ਸੀ ਵੀ ਸਵੇਰੇ ਜਾਣਾ, ਸ਼ਾਮਾਂ ਨੂੰ ਘਰ ਵਾਪਸ ਆ ਜਾਣਾ ਵਾ।
ਹਾਂ,
ਪਰ ਅਗਲਿਆਂ ਨੇ ਇਹੋ ਜਿਹੇ ਜਿੱਦ ਕੀਤੀ ਵੀ ਨਹੀਂ ਜਾਣ ਦੇਣਾ, ਅੱਜ ਤੁਹਾਨੂੰ ਰਾਤ ਆਪਾਂ ਰੱਖਣਾ ਹੀ ਰੱਖਣਾ। ਤੇ ਫਿਰ ਇਹਦਾ ਪਿਓ ਵੀ ਆਂਦਾ ਵੀ ਚੱਲ ਇੰਨੀ ਜਿੱਦ ਕਰਨ ਡਏ ਆ, ਤੇ ਫਿਰ ਆਪਾਂ ਤਾਈ ਹੁਣਾਂ ਨੂੰ ਫੋਨ ਕਰਤਾ, ਧਾਰਾਂ ਧੂਰਾਂ ਸਾਡੀਆਂ ਉਹਨਾਂ ਨੇ ਕੱਢਤੀਆਂ।
ਆਹੋ, ਮੈਂ ਵੇਖਣ ਡਈ ਹਾਂ ਕੰਧ ਥਾਣੀ ਡਏ ਸੀ ਧਾਰਾਂ ਕੱਢਣ।
ਅੱਛਾ ਅੱਛਾ ਅੱਛਾ।
ਮੇਰੇ ਵੱਲ ਤੇ ਉਦੋਂ ਹੀ ਆਉਣਾ ਹੁੰਦਾ ਵਾ ਜਦੋਂ ਕਿਸੇ ਚੀਜ਼ ਦੀ ਲੋੜ ਪੈਂਦੀ ਆ। ਉਦਾਂ ਤੇ ਤਾਈ ਹੁਣਾਂ ਨੂੰ ਕਹਿ ਕੇ ਜਾਣਾ ਹੁੰਦਾ ਵਾ ਵੀ ਸਾਡੇ ਘਰ ਦਾ ਧਿਆਨ ਰੱਖਿਓ, ਸਾਡੀਆਂ ਧਾਰਾਂ ਕੱਢ ਦਿਓ, ਕਦੀ ਕੁਰਸੀਆਂ ਲੈਣ ਆ ਜਾ, ਕਦੀ ਕੱਪ ਲੈਣ ਆ ਜਾ। ਮੈਂ ਤੇ ਇਸ ਕੰਮ ਨੂੰ ਰੱਖੀ ਆ।
ਮੈਂ ਤੇ ਨਾ ਚਾਅ ਨਾਲ ਦੱਸਣ ਆਈ ਸੀ ਵੀ ਆਪਾਂ ਗਏ ਸੀ ਤੇ ਕੁੜੀ ਸਾਡੀ ਆਪਣੇ ਘਰ ਰਾਜੀ ਬਾਜੀ ਆ। ਪਰ ਭੈਣ ਤੂੰ ਤੇ ਗੁੱਸਾ ਹੀ ਕਰ ਗਈ। ਮੈਂ ਤਾਂ ਤਾਂ ਨਾ ਕਿਹਾ ਵੀ ਤੂੰ ਧਾਰਾਂ ਆਪਣੀਆਂ ਮਹਾਂ ਕੱਢਣੀ ਤੇ ਮੇਰੀਆਂ ਕਿੱਥੋਂ ਕੱਢਣੀਆਂ ਵਾ।
ਲੈ ਦੱਸ, ਭਾਵੇਂ ਮੈਂ ਔਖੀ ਕੱਢਦੀ, ਭਾਵੇਂ ਸੌਖੀ ਕੱਢਦੀ।
ਚੱਲ ਕੋਈ ਨਹੀਂ, ਮੁੜ ਕੇ ਜਾਊਂਗੀ ਤੇ ਫਿਰ ਤੈਨੂੰ ਬਹਿ ਜਾ ਕਹੂੰਗੀ।
ਨਾਲੇ ਨਾ ਕੁੜਮ ਜਿਹੜੇ ਨਵੇਂ ਨਵੇਂ ਚੰਗੇ ਲੱਗਦੇ ਹੁੰਦੇ ਆ, ਉਹਨਾਂ ਨਾਲ ਨਾ ਵਿਚਰੇਂਗੀ ਤੇ ਫਿਰ ਪਤਾ ਲੱਗਣਾ ਵਾ ਵੀ ਕਿੱਦਾਂ ਦੇ ਆ। ਉਹ ਇੰਨੇ ਤਗੜੇ ਤੇ ਤੁਹਾਡੇ ਘਰ ਨਿਰਾ ਹੀ ਗੋਹਾ।
ਚੱਲ ਕੋਈ ਗੱਲ ਨਹੀਂ, ਫਿਰ ਕੀ ਹੋਇਆ, ਡੰਗਰ ਰੱਖੇ ਗੋਹਾ ਤੇ ਹੋਣਾ ਹੀ ਆ। ਹੈਂ, ਤੇ ਨਾਲੇ ਨਾ ਜਿਹੜੇ ਚੰਗੇ ਹੁੰਦੇ ਉਹ ਪਹਿਲਾਂ ਹੀ ਚੰਗੇ ਲੱਗ ਜਾਂਦੇ ਆ, ਬਾਅਦ ਵਿੱਚ ਨਹੀਂ ਲੱਗਦੇ ਹੁੰਦੇ। ਤੇ ਬਾਕੀ ਸਭ ਕੁਝ ਵਧੀਆ ਵਾ, ਮੈਂ ਹੁਣ ਵੇਖ ਚਾਖ ਆਈ ਆ।
ਨਵੇਂ ਨਵੇਂ ਸਾਰੇ ਚੰਗੇ ਹੁੰਦੇ ਆ, ਪਤਾ ਤੇ ਸਾਲ ਦੋ ਸਾਲ ਪਾ ਕੇ ਲੱਗਦਾ ਵੀ ਕੀ ਹਿਸਾਬ ਕਿਤਾਬ ਆ ਉਹਨਾਂ ਦਾ।
ਚੱਲ ਕੋਈ ਗੱਲ ਨਹੀਂ, ਅਜੇ ਤੇ ਵਧੀਆ ਹੀ ਆ ਨਾ ਤੇ ਸਾਰਾ ਕੁਝ ਐਨ ਵਧੀਆ। ਮੈਂ ਤੇ ਕਿਹਾ ਸੀ ਚੱਲ ਆਪਣੀ ਭੈਣ ਨੂੰ ਦੱਸ ਕੇ ਆਉਣੀ ਆ ਵੀ ਮੈਂ ਕੁੜੀ ਨੂੰ ਮਿਲ ਕੇ ਆਈ ਆ ਤੇ ਵਧੀਆ ਵਾ ਸਾਰਾ ਕੁਛ।
ਆਹੋ, ਫੇਰ ਤੇ ਕੁੜਮਾਂ ਨੇ ਏਸੀ ਉਸੀ ਲਾ ਕੇ ਦਿੱਤਾ ਹੋਣਾ ਵਾ ਵੀ ਗਰਮੀ ਹੋ ਗਈ ਆ, ਆਏ ਆ।
ਆਹ ਨਹੀਂ, ਸੁੱਤੇ ਤਾਂ ਆਪਾਂ ਏਸੀ ਵਿੱਚ ਸੀਗੇ।
ਅੱਛਾ,
ਆਹੋ, ਚਾਰ ਕਮਰੇ, ਬੈਡਰੂਮ ਚੌਵਾਂ ਚ ਏਸੀ ਆ।
ਚੱਲ ਵਧੀਆ ਵਾ ਕੇ।
ਆਹੋ,
ਚਾਰ ਉਹਨਾਂ ਤਾਂ ਬਣਾਏ ਹੋਣੇ ਆ ਵੀ ਕਿਤੇ ਕੁੜਮ ਵੀ ਆ ਜਾਂਦੇ ਆ, ਉਹਨਾਂ ਨੇ ਸੋਲਣਾ ਹੁੰਦਾ ਵਾ।
ਚੱਲ ਅਸੀਂ ਕਿਹੜਾ ਰਾਤ ਰਹਿੰਦੇ ਆ, ਅਸੀਂ ਸਾਨੂੰ ਤੇ ਆਪਣੇ ਘਰ ਨਾ ਹੁੰਦਾ ਵੀ ਡੰਗਰ ਵੱਛਾ ਵਾ, ਉਹ ਤੇ ਜਿੱਦ ਕਰ ਬੈਠੇ ਸਾਰੇ ਤੇ ਤਾਂ ਕਰਕੇ ਆਪਾਂ ਰਾਤ ਰਹਿ ਪਏ, ਅਸੀਂ ਕਿੱਥੋਂ ਰਾਤ ਰਹਿਣ ਡਏ ਆ।
ਚੱਲ ਕੋਈ ਨਹੀਂ, ਰਹਿਣ ਦਾ ਡਰ ਵੀ ਕੋਈ ਨੀ ਗਾ, ਆਪਣੀ ਧੀ ਭੈਣ ਦਾ ਘਰ ਵਾ, ਰਾਤ ਛੱਡ ਕੇ ਭਾਵੇਂ ਦੋ ਰਾਤਾਂ ਰਹਿ ਕੇ ਆਉਂਦੇ ਤੁਸੀਂ।
ਨਹੀਂ ਨਹੀਂ, ਇੰਨਾ ਕੀ ਚੰਗਾ ਵਾ ਭੈਣ। ਤੇ ਚੱਲ ਠੀਕ ਆ ਫਿਰ।
ਬਹਿ ਜਾ, ਮੈਂ ਚਾਹ ਬਣਾਉਂਦੀ ਆ।
ਨਹੀਂ ਨਹੀਂ, ਮੈਂ ਚਾਹ ਨਹੀਂ ਪੀਣੀ, ਮੈਂ ਹੋ ਕੇ ਆਈ ਤੇ ਮੈਂ ਕਿਹਾ ਚੱਲ ਮੈਂ ਦੱਸ ਕੇ ਆਉਣੀ ਆ। ਹੈਂ, ਆਹੋ।
ਚੱਲ ਵਧੀਆ ਕੀਤਾ ਕਿ ਫੇਰਾ ਮਾਰਿਆ ਨਾਲ ਮਿਲ ਆਏ ਕੁੜੀ ਨੂੰ।
ਚੱਲ ਆਇਓ ਕਿਤੇ, ਮਾਰਿਓ ਫੇਰਾ ਸਾਡੇ ਘਰ, ਸਾਡੇ ਗਰੀਬਾਂ ਦੇ ਘਰ ਵੀ ਕਿਤੇ।
ਕੋਈ ਨੀ ਕੋਈ ਨੀ, ਆਉਂਗੀ ਆਉਂਗੀ। ਆ ਨਹੀਂ ਨਹੀਂ, ਗਰੀਬ ਕਿਉਂ ਜੇ ਤੁਸੀਂ, ਹੁਣ ਤੇ ਹੋ ਜਾਣਾ ਤੁਸੀਂ ਵੀ ਅਮੀਰ, ਕੁੜੀ ਬਥੇਰੇ ਸੌਖੇ ਘਰ ਚਲ ਗਈ ਆ।
ਹੈਂ, ਆਹ ਚੱਲ ਕੋਈ ਨਹੀਂ, ਮੇਰੀ ਧੀ ਸੌਖੀ ਰਵੇ, ਅਸੀਂ ਇਦਾਂ ਦੇ ਹੀ ਚੰਗੇ ਆ। ਚੰਗਾ ਭੈਣ।
ਹਾਂ ਚੰਗਾ। ਰਾਤ ਕਾਹਦਾ ਉੱਥੇ ਰਹਿ ਆਈ, ਭੱਜੀ ਆਈ ਦੱਸਾਂ, ਮੈਂ ਕੁੜਮਾਂ ਦੇ ਪਿੰਡ ਰਾਤ ਰਹਿ ਕੇ ਆਈ ਆ। ਐਵੇਂ ਫੜਾ ਹੀ ਮਾਰਨ ਡਈ ਆ, ਇਹਨੂੰ ਏਸੀ 'ਚ ਸਵਾਲਣ ਡਏ ਆ। ਘਰ ਬਾਹਰ ਤੇ ਦਾ ਵੇਖ ਹੀ ਗਏ, ਇੱਥੇ ਏਸੀ 'ਚ ਸੌਂਦੀ ਆ, ਇੱਥੇ ਤਾਂ ਕਿਤੇ ਪੱਖਾ ਵੀ ਨੀ ਫਰਾਟਾ ਹੈਗਾ, ਉੱਤੇ ਐ ਹਿਲਦਾ ਮਸਾਂ ਹੀ, ਤੇ ਉੱਥੇ ਮੈਂ ਏਸੀ 'ਚ ਸੁੱਤੀ ਹਾਂ। ਕੋਈ ਗੱਲ ਨੀ, ਮੈਂ ਵੀ ਇੱਕ ਦੀਆਂ ਚਾਰ ਸੁਣਾਈਆਂ, ਠੰਡੀ ਕਰਕੇ ਘੱਲੀ।